आपको पता चल गया होगा कि सुप्रीम कोर्ट के आदेशों के मुताबिक पंजाब सरकार भी उन्हीं के नक्शे कदमों पर चलते हुए आज यहाँ पे मोर्चे के ऊपर हमला करने की तैयारी में है। दुख की बात ये है भाइयों कि जब हमने ये अनशन शुरू किया है तो हमारा ये मानना था कि जो गांधीवादी तरीका है, पीसफुली तरीके से जो सत्याग्रह करने का तरीका है, जिस पे अंग्रेज सरकार भी मानती रही है, सत्याग्रह के करने वाले लोगों की बात को सुनती रही है।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਕਈ ਮਹੀਨਿਆਂ ਤੋਂ ਬਾਰਡਰਾਂ ਤੇ ਬੈਠੇ ਨੇ, ਉੱਥੇ ਦੋਸਤੋ ਬਾਪੂ ਜਗਜੀਤ ਸਿੰਘ ਡੱਲੇਵਾਲ ਵੀ ਪਿਛਲੇ ਇੱਕ ਮਹੀਨੇ ਤੋਂ ਭੁੱਖ ਹੜਤਾਲ ਤੇ ਬੈਠੇ ਨੇ ਤੇ ਉਹਨਾਂ ਦੀ ਸਿਹਤ ਵੀ ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ। ਇਸ ਮਸਲੇ ਨੂੰ ਲੈ ਕੇ ਦੋਸਤੋ ਬਾਪੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਭਾਵੁਕ ਹੋ ਕੇ ਅਪੀਲ ਵੀ ਕੀਤੀ ਗਈ ਹੈ। ਨਾਲ ਹੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਇਸ ਮਸਲੇ ਨੂੰ ਲੈ ਕੇ ਦੋਸਤੋ bhana sidhu ਵੱਲੋਂ ਵੀ ਕਿਸਾਨੀ ਅੰਦੋਲਨ ਨੂੰ ਮਜ਼ਬੂਤ ਕਰਨ ਦੇ ਲਈ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
किसान भाइयों, राम राम, सत श्री अकाल, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आप सबको इस समय live होकर जो हम मैसेज देना चाह रहे हैं, तो आज इस मैसेज देने का जो मकसद है, जो कारण है, वो ये है कि आपको पता चल गया होगा कि सुप्रीम कोर्ट के आदेशों के मुताबिक पंजाब सरकार भी उन्हीं के नक्शे कदमों पर चलते हुए आज यहाँ पे मोर्चे के ऊपर हमला करने की तैयारी में है। दुख की बात ये है भाइयों कि जब हमने ये अनशन शुरू किया है तो हमारा ये मानना था कि जो गांधीवादी तरीका है, पीसफुली तरीके से जो सत्याग्रह करने का तरीका है, जिस पे अंग्रेज सरकार भी मानती रही है, सत्याग्रह के करने वाले लोगों की बात को सुनती रही है, लेकिन ये सरकार हमारी बात सुनने की बजाय हमारे आंदोलन को ही कुचलने के ऊपर तुली हुई है। तो आज जो सूचना मिल रही है, पता चल रहा है बहुत भारी संख्या में फोर्सेज बल लेकर पंजाब सरकार और केंद्र सरकार के इशारों पे सब मिलकर इस आंदोलन के ऊपर हमला करने की तैयारी कर कर आ रहे हैं। मैं आप सबसे निवेदन करता हूं कि भाइयों, ये लड़ाई आपकी है। हमने आपको बहुत बार ये कहा है कि हमारा काम लड़ाई लड़ना है, इसको जीतना आपका काम है। आप सब यहाँ तक भी हमारी ऑडियो वीडियो जाती है, जो जो भी हमारी बात को सुनता है, मैं सभी से निवेदन करता हूं कि अभी इसी समय सब भाई मोर्चे पे पहुंचे ताकि मोर्चे को बचाया जा सके। बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 35ਵਾਂ ਦਿਨ ਹੋ ਗਿਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਉੱਪਰ ਬੈਠੇ ਨੂੰ। ਕਿਹਦਾ ਜੀ ਕਰਦਾ ਮਰਨ ਵਰਤ ਉੱਪਰ ਬੈਠੇ ਨੂੰ? 11 ਮਹੀਨੇ ਹੋ ਗਏ ਸਾਡਾ ਅੰਦੋਲਨ ਚੱਲੀ ਜਾਂਦਿਆਂ ਨੂੰ। ਕਿਹਦਾ ਜੀ ਕਰਦਾ ਇੰਨਾ ਇੰਨਾ ਸਮਾਂ ਘਰ ਛੱਡਣ ਨੂੰ? ਜੇਕਰ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਕਾਰਪੋਰੇਟ ਘਰਾਣੇ ਨੇਗੇ, ਅਸੀਂ ਜਿਹੜੇ ਅੱਜ ਅਦਾਰੇ ਨੇਗੇ, ਉਹਨਾਂ ਤੋਂ ਕਿਵੇਂ ਅਸੀਂ ਆਪਣੇ ਇਸ ਦੇਸ਼ ਨੂੰ ਆਜ਼ਾਦ ਰੱਖਣਾ। ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ, ਸਾਰਾ ਸਰਬੰਸ ਵਾਰ ਕੇ ਆਜ਼ਾਦੀ ਲੈ ਕੇ ਦਿੱਤੀ ਹੈ। ਇਹ ਦੇਸ਼ ਹਜ਼ਾਰਾਂ ਸਾਲ ਗੁਲਾਮ ਰਿਹਾ, ਹਜ਼ਾਰਾਂ ਸਾਲ ਇਹ ਦੇਸ਼ ਗੁਲਾਮ ਰਿਹਾ, ਫਿਰ ਅੰਗਰੇਜ਼ਾਂ ਦੀ ਗੁਲਾਮ ਰਿਹਾ। ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਅਸੀਂ ਇਸ ਦੇਸ਼ ਨੂੰ ਆਜ਼ਾਦ ਹੀ ਰੱਖਣਾ ਚਾਹੁੰਦੇ ਹਾਂ, ਇਹ ਧਰਤੀ ਨੂੰ ਆਜ਼ਾਦ ਹੀ ਰੱਖਣਾ ਚਾਹੁੰਦੇ ਹਾਂ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਹੁਣ ਜਿਹੜੇ ਅਦਾਰੇ ਆਪਣੇ ਆਪ ਨੂੰ ਗੁਲਾਮ ਕਰਨਾ, ਸਾਡੇ ਦੇਸ਼ ਨੂੰ ਗੁਲਾਮ ਕਰਨਾ ਚਾਹੁੰਦੇ ਨੇ ਕਿ ਜਿਹੜੀ ਸਾਡੀ ਲੜਾਈ ਆ WTO ਦੀ ਲੜਾਈ, ਅਸੀਂ MSP ਕਿਉਂ ਮੰਗਦੇ ਹਾਂ?
ਆਪਣੀ
ਅਸੀਂ MSP ਕਿਉਂ ਮੰਗਦੇ ਹਾਂ? ਜਿਹੜੇ ਵੱਡੇ ਅਦਾਰੇ ਨੇ, ਕਾਰਪੋਰੇਟ ਘਰਾਣੇ ਨੇ ਕਿ WTO ਵਰਗੇ ਅਦਾਰੇ ਨੇ, ਉਹ ਕਹਿੰਦੇ ਕਿਸਾਨਾਂ ਨੂੰ MSP ਨਹੀਂ ਦੇਣੀ। ਸਾਡੀ ਲੜਾਈ ਉਹ ਹੈ, ਸਾਡੀ ਲੜਾਈ ਇਸ ਖੇਤੀਬਾੜੀ ਸੈਕਟਰ ਨੂੰ, ਇਸ ਧੰਦੇ ਨੂੰ, ਇਸ ਬਾਬੇ ਨਾਨਕ ਦੇ ਕਿੱਤੇ ਨੂੰ ਬਚਾਉਣ ਦੀ ਸਾਡੀ ਲੜਾਈ ਹੈ।
ਚਾਰਜ ਲਾ ਦੇ ਫੋਨ। ਇੱਧਰ ਮੇਰੇ ਪੈ ਇਹ 'ਚ ਪਾ ਦੇ।
ਤੁਹਾਨੂੰ ਇਹ ਲੋਕਾਂ ਨੂੰ ਗੱਲ ਸਮਝ ਨਹੀਂ ਆ ਰਹੀ। ਸਾਨੂੰ ਪਤਾ ਕਿ ਇਹ ਕਿਵੇਂ ਗੁਲਾਮ ਕਰਨਾ ਚਾਹੁੰਦੇ ਨੇ। ਹੁਣ ਜਿਵੇਂ ਕਿ ਪਹਿਲਾਂ ਗੁਲਾਮ ਸੀਗੇ, ਉਵੇਂ ਦੁਬਾਰਾ ਫਿਰ ਹੁਣ ਉਵੇਂ ਥੋੜ੍ਹਾ ਅੰਗਰੇਜ਼ਾਂ ਵਾਂਗੂ ਗੁਲਾਮ ਕਰਨਗੇ ਜਾਂ ਮੁਗਲਾਂ ਵਾਂਗੂ ਥੋੜ੍ਹਾ ਉਹਨਾਂ ਆ ਕੇ ਗੁਲਾਮ ਕਰਨਗੇ। ਹੁਣ ਤਰੀਕਾ ਅਲੱਗ ਹੈ ਗੁਲਾਮ ਕਰਦਾ। ਪਹਿਲਾਂ ਜ਼ਮੀਨਾਂ ਖੋਹਣਗੇ, ਫਿਰ ਆਪਣੇ ਅੰਦਰ ਅੰਡਰ ਸਾਰਾ ਕੁਝ ਕਰਨਗੇ। ਅਸੀਂ ਨਹੀਂ ਹੋਣ ਦੇਣਾ ਚਾਹੁੰਦੇ ਭਰਾਵੋ, ਤੁਸੀਂ ਗੁਲਾਮ ਜਿਹੜੇ ਰਹਿਣਾ ਰਹਿ ਲਓ, ਅਸੀਂ ਤਾਂ ਐਵੇਂ ਜਿਕਰੂ ਲੜਾਂਗੇ, ਤਾਂ ਬਾਗੀ ਬੰਦੇ ਆ, ਅਸੀਂ ਤਾਂ ਸਰਕਾਰਾਂ ਨਾਲ ਬਗਾਵਤ ਐਵੇਂ ਜਿਕਰੂ ਖੜੀ ਕਰਾਂਗੇ।
ਜ਼ੂਮ ਕਰ।
ਜਿਹੜੇ ਲੋਕ ਸਾਨੂੰ ਇੱਥੇ ਆ ਕੇ ਬੋਲਣ ਲੱਗ ਜਾਂਦੇ ਨੇ, ਤੁਸੀਂ ਸੜਕ ਜਾਮ ਕਰ ਲਈ, ਰੋਡ ਜਾਮ ਕਰ ਲਿਆ, ਸਾਡਾ ਜੀ ਕਰਦਾ ਰੋਡ ਜਾਮ ਕਰਨ ਨੂੰ, ਪਰ ਸਾਡੇ ਵਿੱਚੋਂ ਗੈਰ, ਸਾਡੇ ਖੂਨ ਦੇ ਵਿੱਚੋਂ ਸਾਡੇ ਬਗਾਵਤ ਹੈ, ਅਸੀਂ ਬਗਾਵਤ ਕਰਾਂਗੇ। ਅਸੀਂ ਸਰਕਾਰਾਂ ਦੀ ਅਸੀਂ ਇਹਨਾਂ ਥੱਲੇ ਲੱਗ ਕੇ ਰਹਿਣਾ ਚਾਹੁੰਦੇ, ਅਸੀਂ ਆਜ਼ਾਦ ਰਹਿਣਾ ਚਾਹੁੰਦੇ ਹਾਂ, ਅਸੀਂ ਉਹ ਆਜ਼ਾਦੀ ਨੂੰ ਆਜ਼ਾਦ ਰੱਖਣਾ ਚਾਹੁੰਦੇ ਹਾਂ।
ਇਸ ਕਰਕੇ ਇਹ ਲੋਕਾਂ ਨੂੰ ਚਾਹੀਦਾ, ਤੁਹਾਡੇ ਲੋਕਾਂ ਦੀ ਸੋਚ ਕੀ ਹੈ? ਜਿਹੜੇ ਇਹ ਲੋਕ ਇੱਥੇ ਆ ਕੇ ਸਾਨੂੰ ਤੰਗ ਕਰਨ ਲੱਗ ਜਾਂਦੇ ਨੇ, ਇਹਨਾਂ ਦੀ ਸੋਚ ਸਿਰਫ ਔਰ ਸਿਰਫ ਆਪਣੇ ਘਰ ਤੱਕ ਹੈ, ਆਪਣੇ ਜਵਾਕਾਂ ਤੱਕ ਸੋਚ ਹੈ, ਸੋਚ ਬਸ ਇੱਥੇ ਤੱਕ ਸੋਚ ਹੈ। ਜਿਹੜੇ ਲੋਕ ਇੱਥੇ ਆਉਂਦੇ ਨੇ ਨਾ, ਬਸ ਨਿੱਜੀ ਹਿੱਤਾਂ ਤੱਕ ਸੋਚ ਹੈ। ਸਾਡੀ ਸੋਚ ਹੈ ਇਸ ਦੇਸ਼ ਲਈ ਲੜਨਾ, ਬਗਾਵਤ ਕਰਨੀ, ਸਰਕਾਰਾਂ ਦਾ ਸਿਸਟਮ ਨਾਲ ਟੱਕਰ ਲਾਉਣੀ। ਹਰ ਇੱਕ ਬੰਦਾ ਟੱਕਰ ਥੋੜ੍ਹਾ ਲਾ ਸਕਦਾ। ਸਾਡੀ ਤਾਂ ਸੋਚ ਆ ਵੀ ਅਸੀਂ ਐਵੇਂ ਕੋਈ ਬਗਾਵਤ ਕਰਨੀ ਹੈ। ਤੁਹਾਡੀ ਸੋਚ ਆਪਣੇ ਨਿੱਜ ਤੱਕ ਹੈ। ਅਸੀਂ ਸਰਕਾਰਾਂ ਟੱਕਰ ਲਾ ਕੇ ਕਿਵੇਂ ਲੜਾਈਆਂ ਕਰਦੇ ਆ। ਆਹ ਹੋਰਾਂ ਦੇ ਸੂਬਿਆਂ ਨੇ ਜਾ ਕੇ ਹਾਲਾਤ ਦੇਖ ਲਓ, ਜਿੱਥੇ ਫਸਲਾਂ ਰੁਲਦੀਆਂ ਨੇਗੀਆਂ, ਕਿੰਨੀਆਂ ਕਿੰਨੀਆਂ ਉੱਥੇ ਜਾ ਕੇ ਉਹਨਾਂ ਦੇ ਹਾਲਾਤ ਜਾ ਕੇ ਦੇਖੋ। ਅੱਜ ਪੰਜਾਬ ਦੇ ਵਿੱਚ, ਅੱਜ ਜੇਕਰ ਪੰਜਾਬ ਦੇ ਵਿੱਚ ਦੋ ਚਾਰ ਫਸਲਾਂ ਵਿਕਦੀਆਂ ਨੇ, ਇਹਦਾ ਵੀ ਵੱਡਾ ਕਾਰਨ ਹੈ ਆਪਣੇ ਬਜ਼ੁਰਗਾਂ ਨੇ ਕਿੰਨੇ ਸਮੇਂ ਤੋਂ ਅੰਦੋਲਨ ਸ਼ੁਰੂ ਕਰੇ ਹੋਏ ਨੇ, ਪੰਜਾਬ ਨੇ ਕਿੰਨੇ ਸਮੇਂ ਤੋਂ ਅੰਦੋਲਨ ਸ਼ੁਰੂ ਕਰਿਆ ਹੋਇਆ, ਤਾਂ ਕਰਕੇ ਜਿਹੜੀ ਪੰਜਾਬ ਦੇ ਵਿੱਚ ਫਸਲਾਂ ਵਿਕਦੀਆਂ ਨੇ, ਤਾਂ ਕਰਕੇ ਅੱਜ ਮਾੜੀ ਜਿਹੜੀ ਪੰਜਾਬ ਦੀ ਪਛਾਣ ਹੈ। ਹੁਣ ਤੁਸੀਂ ਲੜਨਾ ਭੁੱਲ ਗਏ, ਘਰਾਂ ਦੇ ਵਿੱਚ ਬਹਿ ਗਏ। 15 ਕਿਲੋ, 15 ਕਿਲੋ, 100 ਕਿਲੋ ਮਗਰ 15 ਕਿਲੋ ਝੋਨਾ ਮੰਡੀਆਂ ਦੇ ਵਿੱਚ ਕਟਾਇਆ, 10-10 ਕਿਲੋ ਕੱਟਿਆ ਗਿਆ ਝੋਨਾ। ਇਸ ਵਾਰੀ ਮਹੀਨਾ ਰੁਲਿਆ, ਅਗਲੀ ਵਾਰੀ ਤੁਹਾਡੀਆਂ ਸਾਰੀਆਂ ਫਸਲਾਂ ਰੁਲਣਗੀਆਂ, ਤੁਹਾਡੀਆਂ ਸਾਰੀਆਂ ਫਸਲਾਂ ਰੁਲਣਗੀਆਂ। ਸਾਨੂੰ ਪਤਾ ਕਿ ਸਾਡੀਆਂ ਸਾਰੀਆਂ ਫਸਲਾਂ ਰੁਲਣਗੀਆਂ। ਆਪਾਂ ਤਾਂ ਲੜ ਰਹੇ ਹਾਂ, ਲੜਾਈ ਤਾਂ ਹੈ। 2-2 ਮਹੀਨੇ ਪੂਰਾ ਮਜ਼ਦੂਰ ਮੰਡੀਆਂ ਦੇ ਵਿੱਚ ਰੁਲਿਆ, 2 ਮਹੀਨੇ ਪੂਰਾ ਮਜ਼ਦੂਰ ਮੰਡੀਆਂ ਦੇ ਵਿੱਚ ਰੁਲਿਆ। ਇਸ ਵਾਰੀ 2 ਮਹੀਨੇ, 1.5 ਮਹੀਨਾ ਕਿਸਾਨ ਮੰਡੀਆਂ ਦੇ ਵਿੱਚ ਰੁਲਿਆ। ਸਾਡੀ ਇਹ ਲੜਾਈ ਹੈ, ਸਾਡੀ ਖੇਤੀਬਾੜੀ, ਸਾਡੀ ਇਸ ਧੰਦੇ ਨੂੰ, ਬਾਬੇ ਨਾਨਕ ਦਾ ਧੰਦਾ ਖੇਤੀ ਹੈ, ਉਸ ਉੱਤਮ ਧੰਦੇ ਨੂੰ ਬਚਾਉਣ ਦੀ ਸਾਡੀ ਲੜਾਈ ਹੈ। ਅਸੀਂ ਉਹ ਲੜਾਈ ਲੜਾਂਗੇ ਭਰਾਵੋ। ਜਿਹੜੇ ਨਹੀਂ ਲੜਨੀ ਨਾ ਲੜੋ, ਜਿਹੜੇ ਆਪਣੇ ਘਰਾਂ ਦੇ ਵਿੱਚ ਬੈਠਣਾ ਬੈਠੇ ਰਹੋ। ਪਹਿਲਾਂ ਵੀ ਲੜਨ ਵਾਲੇ ਲੋਕ ਸਮੇਂ ਅਨੁਸਾਰ ਬੜੇ ਥੋੜੇ ਸੀਗੇ, ਹੁਣ ਵੀ ਸਮੇਂ ਅਨੁਸਾਰ ਲੜਨ ਵਾਲੇ ਲੋਕ ਬੜੇ ਥੋੜੇ ਨੇਗੇ। ਲੜਨ ਵਾਲੇ ਲੋਕ ਹਮੇਸ਼ਾ ਬੜੇ ਥੋੜੇ ਹੁੰਦੇ ਨੇਗੇ, ਜ਼ਿਆਦਾਤਰ ਲੋਕ ਤਾਂ ਡਰਾਮਾ ਦੇਖਣ ਵਾਲੇ ਹੁੰਦੇ ਨੇਗੇ। ਅਸੀਂ ਤਾਂ ਐਵੇਂ ਜ਼ਿਕਰੂ ਸਰਕਾਰਾਂ ਦੇ ਪੈਰਾਂ ਥੱਲੇ ਅੱਗ ਮਚਾ ਕੇ ਰੱਖਾਂਗੇ ਰੱਖਾਂਗੇ। ਜਿਹੜੀ ਮਰਜ਼ੀ ਸਰਕਾਰ ਹੈ, ਚਾਹੇ ਸੈਂਟਰ ਦੀ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ, ਸਿੱਧੇ ਹੋ ਕੇ ਸਰਕਾਰਾਂ ਕੰਮ ਕਰਨ ਜਿਵੇਂ ਕੰਮ ਕਰਨਾ ਚਾਹੀਦਾ, ਜਿਵੇਂ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਉਵੇਂ ਕੰਮ ਕਰਨ। ਕੋਈ ਸਾਡਾ ਸਾਲਾ ਨਹੀਂ ਲੱਗਦਾ, ਚਾਹੇ ਕੋਈ ਐਮਐਲਏ, ਚਾਹੇ ਕੋਈ ਲੀਡਰ ਹੈ, ਜਿਹੜਾ ਕੋਈ ਮਰਜ਼ੀ ਹੈ। ਅਸੀਂ ਤਾਂ ਛਿੱਤਰ ਨਾਲ ਕੰਮ ਲਾਵਾਂਗੇ, ਸਾਰਿਆਂ ਦੇ ਛਿੱਤਰ ਭਰਾ ਕੇ ਰੱਖਾਂਗੇ। ਗੱਲ ਸਾਡੀ ਸਿੱਧੀ ਆ, ਅਸੀਂ ਲੜਨ ਵਾਲੇ ਲੋਕ ਆ। ਕਾਲ ਪੰਜਾਬ ਦੇ ਵਿੱਚ ਤਾਂ ਅਸੀਂ ਜਿਹੜੀ ਮਰਜ਼ੀ ਸਰਕਾਰ ਆ, ਅਸੀਂ ਐਵੇਂ ਜਿਕਰੂ ਧੌਣ ਤੇ ਗੋਡਾ ਧਰ ਕੇ ਰੱਖਾਂਗੇ, ਰੱਖਾਂਗੇ, ਵਿੱਚ ਹੀ ਸੈਂਟਰ ਦੇ ਧੌਣ ਤੇ ਗੋਡਾ ਧਰ ਕੇ ਰੱਖਾਂਗੇ, ਕਿਉਂਕਿ ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਬਗਾਵਤ ਕਰਨੀ ਸਿਖਾਈ ਆ, ਲੜਨਾ ਸਿਖਾਇਆ। ਬਿਨਾਂ ਹਕੂਮਤ ਅੱਗੇ ਝੁਕਣਾ ਨਹੀਂ, ਆਪਣੇ ਹੱਕਾਂ ਲਈ ਲੜਨਾ। ਇਹਨਾਂ ਦਾ ਕੀ ਆ? ਹੁਣ ਤੁਸੀਂ ਇੱਕ ਗੱਲ ਦੇਖੋ ਆ, ਮੈਂ ਨਾ ਸੋਸ਼ਲ ਮੀਡੀਆ ਜਦੋਂ ਮੈਂ ਬੋਲਦਾ ਨਾ, ਥੱਲੇ ਨਾ ਕੁਝ ਕਮੈਂਟ ਕਰਨਗੇ ਸਾਡੇ ਇੱਕ ਦੋ ਕੁ ਮਜ਼ਦੂਰ ਭਰਾਵਾਂ ਦੇ ਭਰਾ ਹੁੰਦੇ ਨੇ, ਉਹਨਾਂ ਨੂੰ ਮੈਂ ਜਵਾਬ ਦੇਣਾ ਚਾਹੁੰਦਾ ਵੀ ਤੁਹਾਨੂੰ ਕਿਵੇਂ ਤੁਹਾਡੇ ਦਿਮਾਗ ਤੇ ਵੀ ਸਾਨੂੰ ਸਾਡੇ ਨਾਲ ਤੋੜਿਆ ਜਾਂਦਾ, ਉਹ ਗੱਲ ਸਮਝਣ। ਅਸੀਂ ਕੀ ਗੱਲ ਆ, ਹੁਣ ਅਸੀਂ ਮਜ਼ਦੂਰਾਂ ਦੀਆਂ ਕਿੰਨੀਆਂ ਮੰਗਾਂ ਸਾਡੇ ਭਰਾ ਨੇ ਅਸੀਂ ਨਾਲ ਲੈ ਕੇ ਬੈਠੇ। ਅਸੀਂ ਕਹਿਣਾ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ, ਅਸੀਂ ਕਹਿਣਾ ਮਜ਼ਦੂਰਾਂ ਦੀ ਲੇਬਰ ਵਧੇ, ਆਪਣਾ ਜਿਹੜਾ ਮਨਰੇਗਾ ਉਹਦੇ ਵਿੱਚ ਦਿਹਾੜੀਆਂ, ਕਿੰਨੀਆਂ ਮੰਗਾਂ ਅਸੀਂ ਲੈ ਕੇ ਉੱਥੇ ਬੈਠੇ ਆ। ਹੁਣ ਤੁਸੀਂ ਇੱਕ ਚੀਜ਼ ਦੇਖੋ, ਵੀ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇਗੇ, ਉਹਨਾਂ ਦਾ ਕਰੋੜਾਂ ਰੁਪਇਆ ਕਿਵੇਂ ਮਾਫ ਕਰ ਦਿੰਦੇ ਨੇ ਸਰਕਾਰਾਂ? ਤੁਹਾਡਾ ਕਰਜ਼ਾ ਕਿਉਂ ਨਹੀਂ ਮਾਫ ਕਰਦੇ? ਦੱਸੋ ਬਈ, ਇਹ ਸਰਕਾਰਾਂ ਤੁਹਾਡਾ ਕਰਜ਼ਾ ਕਿਉਂ ਨਹੀਂ ਮਾਫ ਕਰਦੀਆਂ? ਤੁਹਾਨੂੰ ਇਹ ਲੋਕਾਂ ਨੂੰ ਗੱਲ ਦੀ ਸਮਝ ਨਹੀਂ ਹੈਗੀ ਵੀ ਤੁਹਾਡਾ ਕਰਜ਼ਾ ਤਾਂ ਨਹੀਂ ਮਾਫ ਕਰਦੇ, ਤੁਹਾਨੂੰ ਤਾਂ ਇਹ ਛਿੱਤਰ, ਤੁਹਾਨੂੰ ਤਾਂ ਜਮਾਂ ਛਿੱਤਰ ਲਾ ਕੇ ਰੱਖਦੇ ਨੇ। ਵੱਡੇ ਲੋਕ ਨੇ ਜਿਹੜੇ ਅਮੀਰ ਲੋਕ ਨੇ, ਉਹਨਾਂ ਦੇ ਸਿਰ ਤੋਂ ਸਰਕਾਰਾਂ ਬਣਦੀਆਂ ਨੇ।
ਕੀ ਹੋ ਗਿਆ?
ਹੁਣ ਫਰਜ਼ ਕਰੋ ਸੈਂਟਰ ਦੀ ਸਰਕਾਰ ਹੈ, ਅਡਾਨੀ ਅੰਬਾਨੀ ਨੇਗੇ, ਅਮਰੀਕਾ ਨੇ ਗੱਲ ਕਹਿਤੀ ਵੀ ਹਜ਼ਾਰਾਂ ਕਰੋੜਾਂ ਰੁਪਇਆ ਅਡਾਨੀ ਨੇ ਘਪਲਾ ਕੀਤਾ, ਕੀ ਉਹਦੇ ਉੱਪਰ ਪਰਚਾ ਹੋਗਾ?
ਡਿਲੀਟ ਕਰ ਦੇ।
ਨਹੀਂ ਹੋਇਆ। ਉਹਦਾ ਕਰਜ਼ਾ ਸਰਕਾਰਾਂ ਮਾਫ ਕਰਦੇ ਨੇ। ਕਿਉਂ ਮਾਫ ਕਰਦੇ ਨੇ? ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਅਡਾਨੀ ਅਡਵਾਨੀਆਂ ਵਰਗੇ ਨੇ ਬਣਾਈ ਹੋਈ ਆ।
4K ਚ ਕਿਉਂ ਬਣਾਉਣਾ ਹੁੰਦਾ ਯਾਰ?
ਜਿਹੜੀ ਪੰਜਾਬ ਦੀ ਸਰਕਾਰ ਆ, ਤੁਹਾਨੂੰ ਦੱਸਦਾ, ਪੰਜਾਬ ਦੀ ਸਰਕਾਰ ਦੀ ਗੱਲ ਕਰ ਲਓ, ਆ ਜਿਹੜੀ ਵੀ ਸਰਕਾਰ ਆ ਹੁਣ ਲੁਧਿਆਣੇ ਦੇ ਵਿੱਚ ਆ, ਆਪਣਾ ਪਾਣੀ ਕਿੰਨਾ ਪਲੀਤ ਕਰੀ ਜਾਂਦੇ ਨੇ ਡਾਈਂਗ ਫੈਕਟਰੀਆਂ।
ਆ ਹੁਣ ਵਾਲੀ ਕਰਦੇ 4 ਮਿੰਟ ਵਾਲੀ ਡਿਲੀਟ।
ਉਹ ਫੈਕਟਰੀਆਂ ਬੰਦ ਕਿਉਂ ਨਹੀਂ ਕੀਤੀਆਂ ਗਈਆਂ? ਕਿਉਂਕਿ ਉਹਨਾਂ ਦਾ ਪੈਸਾ ਲੈ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਆ, ਉਹ ਕਿੰਨਾ ਪਾਣੀ ਪਲੀਤ ਕਰੀ ਜਾਂਦੀਆਂ ਨੇਗੀਆਂ।
4 ਵਾਲੀ ਕਰਦੇ ਨਾ ਯਾਰ, ਹੁਣ ਵਾਲੀ ਕਰਦੇ 4 ਵਾਲੀ।
ਇਹ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇਗੇ, ਇਹਨਾਂ ਦੇ ਸਿਰ ਤੋਂ ਸਰਕਾਰਾਂ ਬਣਦੀਆਂ ਨੇਗੀਆਂ, ਵੱਡੇ ਬਿਜ਼ਨਸਮੈਨਾਂ ਤੋਂ ਇਹਨਾਂ ਦੇ ਪੈਸਾ ਲੈ ਕੇ ਸਰਕਾਰਾਂ ਬਣਦੀਆਂ ਨੇ।
ਬਸ
ਆ ਹੁਣ ਤੁਸੀਂ ਆਹ ਦੇਖ ਲਓ, ਚੋਣਾਂ ਲੰਘ ਕੇ ਗਏ ਨੇ, ਜਿਵਣੀ ਚੋਣਾਂ ਲੰਘ ਕੇ ਗਈਆਂ ਨੇਗੀਆਂ, ਕਿੰਨਾ ਕਰੋੜਾਂ ਰੁਪਏ ਇਹਨਾਂ ਨੇ ਖਰਚ ਕਰਿਆ ਚੋਣਾਂ ਦੇ ਉੱਪਰ।
ਡੂਢ ਘੰਟਾ ਲਾਤਾ।
ਆਹ ਬੈਨਰ ਕਢਾ ਕੇ ਵੱਡੇ ਵੱਡੇ ਲਾਉਂਦੇ ਨੇ, ਕਿੰਨੀਆਂ ਮਸ਼ਹੂਰੀਆਂ ਕਰਦੇ ਨੇ। ਇਹ ਭਰਾਵੋ, ਇਹਨਾਂ ਦੀ ਸਰਕਾਰ ਆ, ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ।
ਲੈ।
ਜਿਹੜਾ ਸਾਡੀਆਂ ਲੜਾਈਆਂ ਨੇ, ਸਾਨੂੰ ਸਾਰਿਆਂ ਨੂੰ ਸਮਰਥਨ ਦੇਣਾ ਚਾਹੀਦਾ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, ਆਪਾਂ ਨੂੰ ਉਹਨਾਂ ਨੂੰ ਝੁਕਾਉਣਾ ਪੈਣਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸੋਚਣਾ ਪੈਣਾ, ਆਉਣ ਵਾਲੇ ਭਵਿੱਖ ਬਾਰੇ ਵੀ ਸੋਚਣਾ ਪੈਣਾ। ਪੰਜਾਬ ਵਿੱਚ ਪੰਜਾਬ ਦੀ ਜਿਹੜੀ ਕਿ ਇਹ ਜਿੰਨੇ ਵੀ ਹੁਣ ਤੁਸੀਂ ਇੱਕ ਚੀਜ਼ ਦੇਖੋ, ਆਪਣੇ ਨਾਲ 4 ਦਿਨ ਪਹਿਲਾਂ ਤਾਂ ਜਾ ਕੇ ਉੱਥੇ ਸਾਨੂੰ ਪੰਜਾਬ ਕਿਉਂ ਬੰਦ ਕਰਨਾ ਪਿਆ? 4 ਦਿਨ ਤਾਂ ਪਹਿਲਾਂ ਸਾਡੇ ਨਾਲ ਉੱਥੇ ਜਾ ਕੇ ਡਰਾਮਾ ਕਰੀ ਜਾਂਦੇ ਸੀਗੇ ਮੰਤਰੀ, ਹੁਣ ਸਾਨੂੰ ਉੱਥੇ ਚੱਕਣ ਤੇ ਆਏ ਪਏ ਡੱਲੇਵਾਲ ਸਾਹਿਬ ਨੂੰ। 4 ਦਿਨ ਪਹਿਲਾਂ ਤਾਂ ਜਿੰਨੇ ਵੀ ਪੰਜਾਬ ਦੇ ਮੰਤਰੀ ਸੀਗੇ, ਸਾਰਾ ਪ੍ਰਸ਼ਾਸਨ, ਸਾਡੀ ਸੈਂਟਰ ਨਾਲ ਲੜਾਈ ਆ।
ਬਲਕਾਰ ਜੱਟ ਮਹਿਕਮਾ।
ਅਸੀਂ ਕਹਿੰਦੇ ਅਸੀਂ ਸੈਂਟਰ ਤੋਂ ਐਮਐਸਪੀ ਲਵਾਂਗੇ, ਅਸੀਂ ਲੈ ਕੇ ਰਵਾਂਗੇ, ਸਾਡੇ ਜਿਹੜੀਆਂ ਲੜਾਈਆਂ ਸਾਡੇ ਰਹਿੰਦੀਆਂ ਮੰਗਾਂ ਨੇ ਮਨਵਾ ਕੇ ਰਵਾਂਗੇ। ਪਰ ਗੱਲ ਇਹ ਹੁੰਦੀ ਹੈ ਵੀ ਸਾਡੇ ਕੋਲ ਉੱਥੇ ਜਾ ਕੇ ਡਰਾਮਾ ਦਾ ਕਰਿਆ ਮੀਡੀਆ ਦੇ ਵਿੱਚ, ਉੱਥੇ ਸਾਰਾ ਰਾਤ ਪ੍ਰਸ਼ਾਸਨ ਲਾਈ ਰੱਖਿਆ ਪੰਜਾਬ ਸਰਕਾਰ ਨੇ, ਆ ਹੁਣ ਫੇਰ ਪ੍ਰਸ਼ਾਸਨ ਲਾਈ ਫਿਰਦੇ ਨੇਗੇ ਕਿ ਡੱਲੇਵਾਲ ਸਾਹਿਬ ਨੂੰ ਚੱਕਣਾ। ਹੁਣ ਜਿਹੜਾ ਬੰਦਾ ਆਪਣਾ ਆਪ ਸਮਰਪਿਤ ਕਰਕੇ ਬਹਿ ਗਿਆ, ਆਪਣਾ ਆਪ ਦਾਅ ਤੇ ਲਾ ਕੇ ਬਹਿ ਗਿਆ, ਤੁਸੀਂ ਸਾਨੂੰ ਮਰਨ ਵੀ ਨਹੀਂ ਦਿੰਦੇ, ਤੁਸੀਂ ਸਾਨੂੰ ਸ਼ਹੀਦੀਆਂ ਵੀ ਨਹੀਂ ਪਾਉਣ ਦਿੰਦੇ, ਅਸੀਂ ਲੜਨਾ ਚਾਹੁੰਦੇ ਸਾਨੂੰ ਲੜਨ ਵੀ ਨਹੀਂ ਦਿੰਦੇ।
ਬਲਕਾਰ ਜੱਟ ਮਹਿਕਮਾ।
ਸਾਨੂੰ ਤਾਂ ਅੱਜ ਪੰਜਾਬ ਇਹ ਬੰਦ ਕਰਨਾ ਪਿਆ ਵੀ ਇੱਕ ਪਾਸੇ ਡਰਾਮਾ ਕਰਦੇ ਨੇ, ਇੱਕ ਪਾਸੇ ਤੁਸੀਂ ਕਹਿੰਦੇ ਵੀ ਤੁਹਾਡੇ ਨਾਲ ਆ, ਰਲੇ ਸਾਰੇ ਉਹਨਾਂ ਨਾਲ ਹੋਏ ਨੇ, ਸੈਂਟਰ ਵਾਲਿਆਂ ਨਾਲ ਰਲੇ ਹੋਏ ਨੇਗੇ। ਇਸ ਕਰਕੇ ਮਸਲੇ ਇਹ ਨੇਗੇ, ਸਾਡੇ ਲੋਕ ਨੇ ਜਿਹੜੇ ਲੜਨ ਵਾਲੇ ਲੋਕ ਆਹ ਸਾਰੇ ਅਸੀਂ ਲੋਕ ਆ, ਸਾਡਾ ਕੋਈ ਜੀ ਨਹੀਂ ਕਰਦਾ, ਸਾਡਾ ਜਦੋਂ ਅੱਕੇ ਹੋਣਾ ਸਾਨੂੰ ਸੜਕਾਂ ਰੋਡ ਜਾਮ ਕਰਨੇ ਪੈਂਦੇ ਨੇਗੇ। ਕਿੱਥੇ ਤੱਕਰ ਅੱਜ ਪੰਜਾਬ ਦੀ ਗੱਲ ਕਰ ਲਓ ਤੁਸੀਂ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰ ਲਓ, ਪੰਜਾਬ ਦੀ ਨੌਜਵਾਨੀ ਕਿੰਨੇ ਨਸ਼ਿਆਂ ਤੇ ਲਾਤੀ, ਕਿੰਨੀਆਂ ਵਿਦੇਸ਼ਾਂ ਦੇ ਵਿੱਚ ਵਾਗੀ। ਮੇਰੇ ਕੋਲੇ ਹਰ ਇੱਕ ਮਜ਼ਹਬ ਦਾ ਬੰਦਾ ਆਇਆ, ਕੋਈ ਚਾਹੇ ਕਿ ਕੋਈ ਆੜਤੀਆ ਵਰਗ, ਕੋਈ ਆਪਣਾ ਬਾਣੀਆਂ ਦਾ ਕੋਈ ਮੁੰਡਾ ਆਇਆ, ਚਾਹੇ ਕੋਈ ਪੰਡਤਾਂ ਦਾ ਮੁੰਡਾ ਆਇਆ, ਚਾਹੇ ਕੋਈ ਮਜ਼ਦੂਰਾਂ ਦਾ ਮੁੰਡਾ, ਜਿਹੜਾ ਮੁੰਡਾ ਆਇਆ, 120-30 ਕਰੋੜ ਰੁਪਇਆ ਮੈਂ ਨੌਜਵਾਨਾਂ ਦਾ ਵਾਪਸ ਕਰਵਾ ਕੇ ਛੱਡਿਆ। ਅਸੀਂ ਤਾਂ ਜਾਤਾਂ ਪਾਤਾਂ ਦੇਖਦੇ ਨਹੀਂ, ਅਸੀਂ ਤਾਂ ਕੋਈ ਧਰਮ ਦੀ ਗੱਲ ਨਹੀਂ ਕਰਦੇ, ਅਸੀਂ ਤਾਂ ਕੋਈ ਮਜ਼ਹਬ ਦੀ ਗੱਲ ਨਹੀਂ ਕਰਦੇ। ਜਦੋਂ ਅਸੀਂ ਲੜਦੇ ਹਾਂ, ਸਾਨੂੰ ਜਾਤਾਂ ਪਾਤਾਂ ਦੇ ਵਿੱਚ, ਧਰਮਾਂ ਦੇ ਵਿੱਚ ਵੰਡ ਦਿੰਦੇ ਨੇਗੇ। ਤਾਂ ਫਿਰ ਇਹ ਕਹਿੰਦੇ ਨੇ ਕਿ ਤਾਂ ਇਕੱਲੇ ਜੱਟ ਨੇ, ਇਹ ਤਾਂ ਇਕੱਲੇ ਕਿਸਾਨ ਨੇ, ਇਹ ਤਾਂ ਉਹੀ ਸੜਕਾਂ ਰੋਕੀ ਖੜੇ ਨੇਗੇ। ਜਦੋਂ ਸਾਡੇ ਕੋਲੇ ਕੋਈ ਬੰਦਾ ਆਉਂਦਾ, ਅਸੀਂ ਤਾਂ ਕੋਈ ਮਜ਼ਹਬ ਧਰਮ ਦੇਖਦੇ ਨਹੀਂ, ਜਿਹੜਾ ਮਰਜ਼ੀ ਹੋਵੇ, ਅਸੀਂ ਹਰ ਇੱਕ ਨਾਲ ਖੜਦੇ ਹਾਂ। ਖੜਾਓ ਸਾਨੂੰ, ਅਸੀਂ ਨਾਲ ਖੜਨ ਨੂੰ ਤਿਆਰ ਹਾਂ। ਤੁਸੀਂ ਲੜੋ ਮੂਹਰੇ ਹੋ ਕੇ, ਅਸੀਂ ਲੜਨ ਨੂੰ ਤੁਸੀਂ ਤੁਹਾਡੇ ਪਿੱਛੇ ਖੜਨ ਨੂੰ ਤਿਆਰ ਹਾਂ, ਪਰ ਲੜਾਈ ਤਾਂ ਲੜੋ, ਕੋਈ ਨਿਕਲੋ ਸਹੀ ਸੜਕਾਂ ਦੇ ਉੱਪਰ ਆ ਕੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਵੇਂ ਸੜਕਾਂ ਇਹ ਜਾਮ ਕਰਦੇ, ਇੱਥੇ ਆ ਕੇ ਕੋਈ ਬੰਦਾ ਸਾਡੇ ਨਾਲ ਲੜਨ ਲੱਗ ਜਾਂਦਾ, ਤੁਸੀਂ ਸੜਕ ਕਿਉਂ ਜਾਮ ਕਰ ਲਈ, ਤੁਸੀਂ ਉਹ ਕਿਉਂ ਬੰਦ ਕਰ ਲਿਆ। ਅਸੀਂ ਸਾਰਾ ਕੁਝ ਕਰਨ ਜਾਣਦੇ ਸੀ ਇਹਨਾਂ ਨੂੰ, ਅਸੀਂ ਇਹਨਾਂ ਲੀਡਰਾਂ ਨੂੰ ਵੀ ਘੇਰਦੇ ਹਾਂ, ਅਸੀਂ ਡੀਸੀ ਦਫ਼ਤਰ ਵੀ ਘੇਰਦੇ ਹਾਂ, ਅਸੀਂ ਸਾਰਿਆਂ ਨੂੰ ਘੇਰਦੇ ਹਾਂ। ਦੱਸੋ, ਜਿਹੜਾ ਕਹਿੰਦੇ ਨੇ ਵੀ ਜਾ ਕੇ ਮੋਦੀ ਦਾ ਘਰ ਘੇਰ ਲਓ, ਕਦੋਂ ਸਾਨੂੰ ਜਾਣ ਦੇਣ ਲੱਗੇ? ਉੱਥੇ ਤਾਂ ਸੜਕ ਰੋਕੀ ਖੜੇ ਨੇ ਸਾਰਾ ਮੂਹਰੋਂ, ਜਿੰਨੇ ਕੁ ਜੋਗਰੇ ਅਸੀਂ ਮੂਹਰੋਂ ਉੱਥੇ ਅਸੀਂ ਅੰਦੋਲਨ ਕਰੀ ਜਾਂਦੇ ਹਾਂ। ਕਈ ਕਹਿਣਗੇ, ਇੱਥੇ ਮੈਂ ਦੇਖਿਆ ਮੀਡੀਆ ਦੇ ਵਿੱਚ, ਤੁਸੀਂ ਜਾ ਕੇ ਮੋਦੀ ਨੂੰ ਘੇਰ ਲਓ, ਤੁਸੀਂ ਜਾ ਕੇ ਮੰਤਰੀ ਨੂੰ ਘੇਰ ਲਓ। ਇਹ ਸਾਰਾ ਕੁਝ ਕਰਨ ਜਾਣਦਾ, ਸੜਕਾਂ ਉਹ ਘੇਰੀਆਂ। ਕਈ ਬੰਦੇ ਇਹ ਗੱਲ ਕਹਿਣਗੇ। ਸਾਰਾ ਸਾਨੂੰ ਲੜਨਾ ਆਉਂਦਾ, ਸਾਰਾ ਸਾਨੂੰ ਸਿਸਟਮ ਦਾ ਪਤਾ ਵੀ ਕੀ ਆ, ਸਾਨੂੰ ਬੜਾ ਸਿਖਾਇਆ ਨਾ ਕਰੋ। ਜਦੋਂ ਸਾਡਾ ਜਿਹੜੇ ਪ੍ਰੋਗਰਾਮ ਲੀਕ ਕੇ ਆਉਂਦੇ ਨੇ, ਸਾਡਾ ਉਹ ਪ੍ਰੋਗਰਾਮਾਂ ਦਾ ਸਾਥ ਦਿਆ ਕਰੋ। ਇਹੀ ਤੁਹਾਨੂੰ ਬੇਨਤੀ ਹੈ, ਇਹੀ ਤੁਹਾਡੇ ਅੱਗੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਜਿਹੜਾ ਸਾਡਾ ਪੰਜਾਬ ਬੰਦ ਦਾ ਸੱਦਾ ਸਾਰੀਆਂ ਜਥੇਬੰਦੀਆਂ ਨੇ ਗਿਆ, ਕਿਸੇ ਨੂੰ ਆ ਕੇ ਜਿਹੜਾ ਵੀ ਜਿੱਥੇ ਤੱਕ ਮੇਰੀ ਆਵਾਜ਼ ਆਉਂਦੀ ਆ, ਤੂੰ ਤੂੰ ਮੈਂ ਮੈਂ ਕਰਨ ਦੀ ਲੋੜ ਨਹੀਂ। ਸਾਡਾ ਸਮਰਥਨ ਦਿਓ, ਸਾਡੇ ਆ ਕੇ ਅੰਦੋਲਨ ਦੇ ਵਿੱਚ ਬੈਠੋ, ਸਾਰੇ ਪੂਰਨ ਤੌਰ ਤੇ ਪੰਜਾਬ ਬੰਦ ਕਰੋ। ਸਾਰੇ ਅਦਾਰਿਆਂ ਨੂੰ ਬੇਨਤੀ ਆ, ਤਾਂ ਕਿ ਪਤਾ ਲੱਗ ਸਕੇ, ਕਿ ਇਹਨਾਂ ਸਰਕਾਰਾਂ ਨੂੰ ਪਤਾ ਲੱਗ ਸਕੇ ਵੀ ਸਾਰੇ ਪੰਜਾਬ ਦੇ ਲੋਕ ਇਸ ਅੰਦੋਲਨ ਦੇ ਨਾਲ ਨੇਗੇ, ਚਾਹੁੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਭਵਿੱਖ ਬਚੇ, ਪੰਜਾਬ ਦੀ ਜਵਾਨੀ ਬਚੇ, ਪੰਜਾਬ ਦੇ ਲੋਕ ਬਚਣ, ਕਿਉਂਕਿ ਨੌਜਵਾਨੀ ਵੱਡੀ ਪੱਧਰ ਤੇ ਬਾਹਰ ਭੱਜ ਗਈ, ਵਿਦੇਸ਼ਾਂ ਦੇ ਵਿੱਚ ਭੱਜ ਗਈ ਜਾਂ ਨਸ਼ਿਆਂ ਦੇ ਵਿੱਚ ਫਸ ਫਸ ਮਰੀ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਵਧੀਆ ਹੋਵੇ, ਸਾਡੇ ਪੰਜਾਬ ਦਾ ਇਹ ਆਉਣ ਵਾਲਾ ਸਮੇਂ ਦੇ ਵਿੱਚ ਸਾਡੇ ਜ਼ਿਮੀਂਦਾਰਾਂ ਦੇ ਪੁੱਤ ਚੰਗੀ ਖੇਤੀ ਕਰਨ, ਚੰਗਾ ਇੱਥੋਂ ਮੁਨਾਫਾ ਪੈਦਾ ਕਰਨ। ਇਹ ਧਰਤੀ ਨੂੰ ਬਚਾਉਣ ਦੀ ਲੜਾਈ ਹੈ, ਸਾਰੇ ਹੀ ਸਾਥ ਦਿਓ। ਸਾਡੇ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਸਾਰੇ ਇੱਥੇ ਖੜੇ ਨੇਗੇ, ਸਾਡੇ ਬਾਪੂ ਜੀ ਬੈਠੇ ਨੇਗੇ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀ ਠੰਡ ਦੇ ਵਿੱਚ ਨਿਕਲ ਕੇ ਆਏ ਨੇਗੇ, ਕਿਉਂਕਿ ਮੈਂ ਹੁਣ ਜਿਵੇਂ ਕਿ ਕਈ ਥਾਵਾਂ ਤੇ ਹੋਰ ਜਾ ਕੇ, ਜਿਵੇਂ ਹੁਣ ਤੁਹਾਡੇ ਵਿੱਚ ਆ ਗਏ ਤੇ ਨੌਜਵਾਨ ਸਾਰੇ ਤੇਜ਼ ਹੋ ਜਾਣਗੇ, ਲਾਮਬੰਦੀ ਹੋਣਗੇ, ਜਾਗਰੂਕ ਹੋ ਜਾਣਗੇ। ਜਿੱਥੇ ਮੈਂ ਜਾਣਾ ਜਾ ਕੇ ਬੋਲਦਾ, ਹੋਰ ਥਾਵਾਂ ਤੇ ਵੀ ਜਾ ਕੇ ਬੋਲਣਾ। ਸਾਰੇ ਬਾਪੂਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਹੀ ਲੜਨ ਵਾਲੇ ਲੋਕਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਦੋਸਤੋ, ਵੱਧ ਤੋਂ ਵੱਧ ਪਹੁੰਚੋ, ਪਿੰਡ ਵਾਸੀਆਂ ਨੂੰ ਬੇਨਤੀ ਹੈ, ਬਜ਼ੁਰਗਾਂ ਨੂੰ ਖਾਸ ਕਰਕੇ।
ਅੱਛਾ ਜੀ, ਅੱਛਾ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਜੋ ਸਿਹਤ ਹੈ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਹੈ। ਪਿਛਲੇ 1 ਮਹੀਨੇ ਤੋਂ ਉਹ ਭੁੱਖ ਹੜਤਾਲ 'ਤੇ ਬੈਠੇ ਨੇ ਅਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਕਈ ਮਹੀਨਿਆਂ ਤੋਂ ਬਾਰਡਰਾਂ 'ਤੇ ਬੈਠੇ ਨੇ। ਪਰ ਦੋਸਤੋ, ਕੇਂਦਰ ਸਰਕਾਰ ਹਾਲੇ ਤੱਕ ਵੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੇ ਲਈ ਤਿਆਰ ਨਹੀਂ ਹੋਈ, ਨਾ ਹੀ ਕੋਈ ਵੀ ਕੇਂਦਰ ਸਰਕਾਰ ਦਾ ਵੱਡਾ ਮੰਤਰੀ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਤਿਆਰ ਹੋਇਆ ਹੈ। ਕਿਸਾਨੀ ਅੰਦੋਲਨ ਨੂੰ ਲੈ ਕੇ ਦੋਸਤੋ ਜੋ ਵੀ ਇਹ ਹਾਲਾਤ ਬਣੇ ਹੋਏ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।